ਸਾਰਿਆਂ ਨੂੰ ਪਿਆਰ ਭਰੀ ਸਵੇਰਕਾਲ ਦੀ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ ਪੰਜਾਬ ਦੇ ਮਲਾਜ਼ਮਾਂ ਦੀਆਂ ਕਾਫੀ ਲੰਮੇ ਸਮੇਂ ਤੋਂ ਮੰਗਾਂ ਲਟਕ ਰੀਆਂ ਹਨ ਪੰਜਾਬ ਸਰਕਾਰ ਨੇ ਇਹਨਾਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਸਰਕਾਰ ਦੇ ਵੱਲੋਂ ਝੂਠੇ ਵਾਅਦੇ ਕਰਕੇ ਮਲਾਜ਼ਮਾਂ ਦੇ ਨਾਲ ਜਿਹੜੀ ਸੱਤਾ ਦੇ ਵਿੱਚ ਆਈ ਸੀ ਪਰ ਮਲਾਜ਼ਮਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਆਮ ਆਦਮੀ ਪਾਰਟੀ ਦੀ ਇੰਡਸਟਰੀ ਦੇ ਬੋਰਡ ਦੇ ਚੇਅਰਮੈਨ ਨੀਲ ਗਰਗ ਨੂੰ ਪੱਤਰਕਾਰਾਂ ਨੇ ਨੇ ਜਿਹੜਾ ਮਲਾਸਮਾਂ ਦੀਆਂ ਮੰਗਾਂ ਸੰਬੰਧੀ ਕਾਫੀ ਸਵਾਲ ਕੀਤੇ ਨੇ ਉਹਨਾਂ ਸਵਾਲਾਂ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ ਪੱਤਰ ਨੇ ਜਿਹੜੇ ਪੱਤਰਕਾਰਾਂ ਨੇ ਕੀ ਸਵਾਲ ਕੀਤੇ ਨੇ ਜੇਕਰ ਚੈਨਲ ਦੇ ਉੱਪਰ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਤੁਸੀਂ ਅੱਗੇ ਸੁਣ ਸਕਦੇ ਹੋ ਪੱਤਰਕਾਰਾਂ ਦੇ ਜੋ ਸਵਾਲ ਜਵਾਬ ਮਲਾਸਮਾਂ ਦੀਆਂ ਮੰਗਾਂ ਬਾਰੇ ਕੀਤੇ ਨੇ ਸਰਕਾਰ ਨੇ ਕੀ ਕੜਾਈਆਂ ਪਈਆਂ 13% ਡੀਏ ਪੈਂਡਿੰਗ ਹੈ ਜਿਹੜਾ ਏਰੀਅਰ ਦਿੱਤਾ ਟਟਵਾ ਦਿੱਤਾ ਕਹਿੰਦੇ 36 ਕਿਸ਼ਤਾਂ 'ਚ 42 ਕਿਸ਼ਤਾਂ 'ਚ ਜਦੋਂ ਇਸ ਤੋਂ ਬਾਅਦ ਹੋਰ ਕੋਈ ਸਰਕਾਰ ਆਊਗੀ ਜਿਆਦਾ ਉਹਨੂੰ ਦੇਣਾ ਪੈਣਗੇ 17 7 20 ਤੋਂ ਬਾਅਦ ਜਿਹੜੇ ਭਰਤੀ ਹੋਏ ਆ ਉਹਨੂੰ ਪੰਜਾਬ ਸਕੇਲ ਦੇਣ ਦਾ ਮੁੱਦਾ ਸੁਪਰੀਮ ਕੋਰਟ ਤੇ ਹਾਈ ਕੋਰਟ ਤੇ ਵੀ ਮੁਲਾਜ਼ਮ ਜਿੱਤ ਗਏ ਨੇ ਉਹ ਵੀ ਲਾਗੂ ਨਹੀਂ ਕੀਤਾ ਜਾ ਰਿਹਾ ਪੁਰਾਣੀ ਪੈਨਸ਼ਨ ਬਹਾਲੀ ਤੁਹਾਡਾ ਇੱਕ ਗਰੰਟੀ ਸੀ ਉਹ ਹਾਲੇ ਤੱਕ ਲਾਗੂ ਨਹੀਂ ਕੀਤੀ ਜਿਹੜੇ ਵਿਚਾਰੇ ਠੇਕਾ ਆਊਟਸੋਰਸ ਮੁਲਾਜ਼ਮ ਨੇ 20 ਤਰੀਕ ਨੂੰ ਫੇਰ ਹੜਤਾਲ ਤੇ ਜਾ ਰਿਹਾ 3 ਸਾਲ ਤੇ 2 ਮਹੀਨੇ ਹੋ ਗਏ ਆ ਕਿ ਕਿਹੜਾ ਪਾਰ ਹੈ ਪਰ ਪੈਨਸ਼ਨ ਦਾ 2.6 ਗੁਣਾਕ ਨਾਲ ਉਹਨਾਂ ਦੀ ਪੈਨਸ਼ਨ ਸੁੱਧਣੀ ਹੈ 6ਵੇਂ ਤਨਖਾਹ ਕਮਿਸ਼ਨ ਦੀ ਰეკਮੈਂਡੇਸ਼ਨ ਹੈ ਵਿੱਤ ਵਿਭਾਗ ਉਹਨੂੰ ਨਹੀਂ ਮੰਨਦਾ ਲੱਗਦਾ ਨਹੀਂ ਕਿਕਾਂ ਨਿਕਲੀਆਂ ਨੇ ਉਹ ਕਹਿੰਦੇ ਸਾਡੀ ટીਕਾ ਕਢਾਉਂਦੀਆਂ ਸਰਕਾਰ ਨੇ ਇਹ ਚੀਕਾ ਵੀ ਮਹਿੰਗੀਆਂ ਪੈ ਸਕਦੀ ਨੇ ਸਦਾਈ ਚ ਤੁਹਾਨੂੰ ਕਿਉਂ ਲੱਗਦਾ ਕਿ ਦੂਜੀ ਸਰਕਾਰ ਆ ਕੇ ਇਹਨੂੰ ਲਾਗੂ ਕਰੂਗੀ ਅਸੀਂ ਕਰਾਂਗੇ ਸਰਕਾਰ ਆਉਣੀ ਹੈ ਲੋਕ ਖੁਸ਼ ਨੇ ਸਰਕਾਰ ਇਸੇ ਕਰਕੇ ਆਉਣੀ ਆਪਣੀ ਵਿੱਚ ਅਗਲੀ ਸਰਕਾਰ ਚ ਕਰੋਗੇ ਹੋਣੀ ਕਰੋਗੇ ਕੀ ਨਾ ਵੀ ਵਿਆਹ ਲਈ ਮਹੀਨਿਆਂ ਦੇ ਵਿੱਚ ਕਿਸ਼ਤਾਂ ਬਣਾਤੀਆਂ ਤੁਸੀਂ ਮੈਂ ਮੈਂ ਉਸ ਦਾ ਜਵਾਬ ਦੇ ਰਿਹਾ ਠੀਕ ਹੈ ਉਹ ਗਾਰੰਟੀ ਕਿਵੇਂ ਦੇ ਸਕਦੇ ਤੁਸੀਂ ਸਰਗ ਸਾਹਿਬ ਆਪਾਂ ਇੰਨੇ ਥੋੜਾ ਤੁਸੀਂ ਵੀ ਕਿਵੇਂ ਗਾਰੰਟੀ ਦੇ ਸਕਦੇ ਸਾਡੀ ਸਰਕਾਰ ਨਹੀਂ ਆਉਣੀ ਕਿਹਦੀ ਆਉਣੀ ਹੈ ਇੱਕ ਵੋਟ ਹੈ ਮੇਰੀ ਵੀ ਇੱਕ ਵੋਟ ਹੈ ਕਿਹਦੀ ਆਉਣੀ ਹੈ ਵੱਡੀ ਵੀ ਇੱਕ ਵੋਟ ਹੈ ਇੱਕ ਵੋਟ ਹੈ ਕਹਿੰਦੀ ਆਉਣੀ ਹੈ ਠੀਕ ਹੈ ਨਾ ਆਵਾਂ ਦੀ ਪਾਰਟੀ ਦੀ ਆਉਣੀ ਹੈ ਜਿਹੜੇ ਜਿਹੜਾ ਲੋਕਾਂ ਨੇ ਪੰਜਾਬ ਲਈ ਕੰਮ ਕੀਤਾ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਸਿੱਖਿਆ ਚ ਸੁਧਾਰ ਕੀਤਾ ਬਿਜਲੀ ਸੁਧਾਰ ਕੀਤਾ ਹੈਲਥ ਦੇ ਸੁਧਾਰ ਕੀਤਾ ਸਾਡਾ ਸੜਕ ਸੁਰੱਖਿਆ ਫੋਰਸ ਬਣਾਈ ਹੈ ਪਾਣੀਆਂ ਨੂੰ ਬਚਾਇਆ ਕਿਸਾਨੀ ਨੂੰ ਬਚਾਇਆ ਠੀਕ ਹੈ ਨਾ ਲੋਕੀ ਉਹਨੂੰ ਵੋਟ ਪਾਉਣਗੇ ਉਹਨਾਂ ਨੂੰ ਪਾਉਣਗੇ ਠੱਗ ਕੇ ਲੈ ਕੇ ਜਿਹੜਾ ਨੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਇਹ ਕਮਾਲ ਹੋ ਗਈ ਇਹਨਾਂ ਦਾ ਬੜਾ ਟੋੜਾ ਫਾਰਮੂਲਾ ਹੈਗਾ ਇਹਨਾਂ ਦਾ ਕਿ 25 ਸਾਲ ਰਾਜ ਕਰੋਗੇ ਤੇ ਤੁਸੀਂ ਬੱਸ ਇਹ ਨਹੀਂ ਕੱਖਿਆ 25 ਸਾਲ ਰਾਜ ਕਰਾਂਗੇ ਮੈਂ ਤਾਂ ਵੋਟ ਪਾਉਣ ਦੀ ਗੱਲ ਆਖੀਏ ਬੜਾ ਵੱਡਾ ਫਾਰਮੂਲਾ ਤੁਹਾਡਾ ਤੇ ਕਿ ਅਗਲੀ ਵਾਰ ਤੁਹਾਡੀ ਸਰਕਾਰ ਨਹੀਂ ਹੋਣੀ ਕਮਾਲ ਹੋ ਗਈ ਇਹਨਾਂ ਨੂੰ ਮਲਾਜਮਾਂ ਦੀਆਂ ਮੰਗਾਂ ਤੁਸੀਂ ਬਿਲਕੁਲ ਮਲਾਜਮਾਂ ਦੀਆਂ ਸਟੇਟ ਤੋਂ ਬਾਹਰ ਨਹੀਂ ਨਹੀਂ ਮਲਾਜਮਾਂ ਦੇ ਨਾਲ ਆ ਮਲਾਜਮਾਂ ਦੀਆਂ ਬ ਮੰ ਰਹੇ ਆ ਪਹਿਲੀ ਵਾਰ ਹੀ ਹੋਇਆ ਮਲਾਜਮਾਂ ਦੇ ਨਾਲ ਲਗਾਤਾਰ ਅਸੀਂ ਗੱਲਬਾਤ ਦੇ ਵਿੱਚ ਜਣੇ ਕੀ ਸ਼ਾਮਲ ਹੈਗੇ ਆ ਉਹਨਾਂ ਨੂੰ ਬੁਲਾਉਣੇ ਆ ਜਿਹੜੀ ਫੌਰੀ ਤੌਰ ਤੇ ਮੰਨਣ ਵਾਲੀ ਕੋ ਮੰਗਉਂਦੀ ਆ ਫੌਰੀ ਤੌਰ ਤੇ ਮੰਨਦੇ ਆ ਜਿਹੜੀ ਜਿਵੇਂ 13% ਡੀਏ ਫੌਰੀ ਤੌਰ ਤੇ ਮੰਗਣ ਵਾਲੀ ਨਹੀਂ ਨਹੀਂ ਦੇਖੋ ਬਿਲਕੁਲ ਸਿਆਣੇ ਨੇ ਤੁਸੀਂ ਬੋਲ ਰਹੇ ਆ ਕੇਂਦਰ ਦੇ ਚੇਅਰਮੈਨ ਜਿਹਦੇ ਇੰਡਸਟਰੀ ਵਿੰਗ ਦੇ ਤੇ ਤੁਹਾਨੂੰ ਤੇ ਪਤਾ ਹੀ ਹੋਊਗਾ 13% ਡੀਏ 13% ਪੰਜਾਬ ਦੇ ਮਲਾਜਮ ਕੇਂਦਰ ਸਰਕਾਰ ਤੋਂ ਡਿਊਟੀ ਤੋਂ ਹਰਿਆਣੇ ਤੋਂ ਘੱਟ ਤੋਂ ਮਲਾਜਮਾਂ ਨੂੰ ਸਭ ਪਤਾ ਹੈ ਜੇਕਰ ਉਹਨਾਂ ਦੇ ਹੱਕ 'ਚ ਕੋਈ ਖੜਾ ਹੈ ਜਿਹੜਾ ਉਹਨਾਂ ਦੇ ਕੋਈ ਮਸਲੇ ਹੱਲ ਕਰ ਸਕਦਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਐ ਇਹ ਮਲਾਜਮਾ ਨੂੰ ਪਤਾ ਆ ਮੈਂ ਉਹ ਸੰਘਰਸ਼ ਗਲਤ ਕਰ ਰਿਹਾ ਨਹੀਂ ਮੈਂ ਕਹਿੰਦਾ ਆਖਿਆ ਸੰਘਰਸ਼ ਆਪਣੇ ਹੱਕ ਹੱਕੀ ਮੰਗਾਂ ਲਈ ਕਰਨਾ ਚਾਹੀਦਾ ਬਟ ਉਹਨਾਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਉਹਨਾਂ ਦੇ ਮਸਲੇ ਹੱਲ